ਬੱਸ ਪਲਟ ਗਈ ਵਿੱਚ ਬਈ ਓਏ ਉੱਥੇ। ਇਹ ਖੁੰਨਣਾ ਦਾ ਬੁੜਾ ਵਿਚਾਰਾ।
ਬੜੀ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ ਮੁਕਤਸਰ ਮਲੋਟ ਰੋਡ ਦੇ ਉੱਪਰੋਂ, ਜਿੱਥੇ ਕਿ ਦੀਪ ਵਾਲਿਆਂ ਦੀ ਇੱਕ ਬੱਸ ਰੁਪਾਣੇ ਪਿੰਡ ਦੇ ਕੋਲ ਪਲਟ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬੜਾ ਹੀ ਭਿਆਨਕ ਸੀ ਇਹ ਹਾਦਸਾ, ਜਿੱਥੇ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ ਤੇ ਜਿਹੜੇ ਲੋਕ ਜ਼ਖਮੀ ਹਨ, ਉਹਨਾਂ ਨੂੰ ਮੌਕੇ ਤੇ ਹੀ ਨੇੜੇ ਦੇ ਹਸਪੀਟਲ ਦੇ ਵਿੱਚ ਵੀ ਪਹੁੰਚਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਬੱਸ ਸੀ, ਆਊਟ ਆਫ ਕੰਟਰੋਲ ਹੋਣ ਦੇ ਕਾਰਨ ਸਿੱਧੀ ਝੋਨੇ ਦੇ ਵਿੱਚ ਜਾ ਵੜੀ, ਜਿੱਥੇ ਇਹ ਬੱਸ ਪਲਟ ਚੁੱਕੀ ਸੀ। ਤੁਹਾਨੂੰ ਦੱਸ ਦਈਏ ਕਿ ਇਸ ਬੱਸ ਦੇ ਵਿੱਚ ਹਜੇ ਤੱਕ ਕੋਈ ਜਾਨੀ ਮਾਲੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਲੋਕਾਂ ਨੂੰ ਕੱਢਿਆ ਜਾ ਰਿਹਾ ਹੈ ਤੇ ਮਾੜੀਆਂ ਮੋਟੀਆਂ ਸੱਟਾਂ ਫੇਟਾਂ ਦੱਸੀਆਂ ਜਾ ਰਹੀਆਂ ਨੇ। ਜਿਵੇਂ ਹੀ ਇਸ ਘਟਨਾ ਦੇ ਨਾਲ ਕੋਈ ਹੋਰ ਜੁੜੀ ਖਬਰ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਕਈ ਵਾਰ ਕਿਸੇ ਦਾ ਪਰਿਵਾਰਕ ਮੈਂਬਰ ਜਾਂ ਫਿਰ ਰਿਸ਼ਤੇਦਾਰ ਇਸ ਰੋਡ ਤੇ ਸਫ਼ਰ ਕਰਦਾ ਹੁੰਦਾ ਹੈ, ਉਹਨਾਂ ਨੂੰ ਫੋਨ ਵਗੈਰਾ ਕੀਤਾ ਹੁੰਦਾ ਹੈ ਤੇ ਉਹਨਾਂ ਕੋਲ ਇਹ ਵੀਡੀਓ ਪਹੁੰਚ ਜਾਵੇ।
ਬੱਸ ਪਲਟ ਗਈ ਵਿੱਚ ਬਈ ਓਏ ਉੱਥੇ। ਇਹ ਖੁੰਨਣਾ ਦਾ ਬੁੜਾ ਵਿਚਾਰਾ। ਹਾਂ ਸੀ ਹਾਂ, ਬੱਸ ਡਿੱਗ ਪਈ ਸੋਥੇ ਕੋਲੇ ਝੋਨੇ 'ਚ। ਕੋਈ ਨੀ ਕੋਈ ਨੀ, ਹੌਲੀ ਹੌਲੀ ਉਤਰ ਜਾਓ, ਕਾਹਲ ਨਾ ਕਰੋ ਹੁਣ। ਪੌੜੀ ਪੂਰੀ ਲੈ ਆਉਂਦੇ ਆਂਦੇ। ਗਏ ਲੈਣ, ਗਏ ਲੈਣ।
ਉਹ ਯਾਰ ਪੌੜੀ ਵਰਗਾ ਹੀ ਆ ਉੱਥੋਂ ਦਾ।
ਇੱਥੇ ਵਿਚਾਲੇ ਖੜ ਜਾ ਯਾਰ, ਇੱਥੋਂ ਦੀ ਆਹ ਥਾਣੀ ਉੱਤਰ। ਥੱਲੇ ਉਹ ਥੱਲੇ ਥੱਲੇ ਹੋ ਜਾ, ਮੋਢਾ ਲਵਾ ਲਈ ਆਪਦਾ, ਥੱਲੇ ਹੋ ਜਾ, ਮੋਢਾ ਲਵਾ ਲਈ। ਪੌੜੀ ਥਾਣੀ ਉਤਰੋ। ਬੁੜੇ ਨੂੰ ਬਚਾ ਕੇ ਫੜ ਕੇ। ਉਹ ਨੀ ਗਾਂਹ ਲੈ ਆਉਣ, ਉੱਥੇ ਲੱਗੀ ਆ ਪੌੜੀ।
ਇਹ ਬੱਸ ਪਲਟ ਗਈ ਜੀ ਸੋਥੇ।
ਉੱਥੇ ਸੋਥੇ ਬਾਈ।
ਤੇ ਟਰੈਕਟਰ ਦੇ ਕੱਟ ਨਾਲ ਪਲਟੀ ਬੋਲ ਵੀ।
ਉਹ ਟਰੈਕਟਰ ਆ ਕੇ ਕੱਟ ਮਾਰਿਆ ਉੱਥੋਂ। ਆਏ ਬਾਬਾ ਆ ਲੰਘ ਜਾਂਦਾ ਕਾਰ, ਲੰਘ ਜਾਂਦਾ ਕਾਰ, ਕਾਰ ਲੰਘ ਜਾਂਦੇ ਉੱਥੇ ਬੈਠੋ। ਉਹ ਲੰਘ ਜਾਂਦੇ ਕਾਰ।
ਚੱਲ ਚੱਲ ਬਾਈ, ਕਹਾਂ ਮਾਰੀ ਇਸ ਵਾਰ ਨਾ।
ਪਰੇ ਕਰ ਮੁੰਸ਼ੀ।